ਤੇ ਕੁਝ ਕਿਸਾਨਾਂ ਨੇ ਚਿੱਠੀਆਂ ਲਿਖ ਕੇ ਦਿੱਤੀਆਂ ਨੇ, ਉਹ ਕਿਸਾਨ ਨਹੀਂ, ਉਹ ਦੇਸ਼ ਦੇ ਗੱਦਾਰ ਕਹਾਂਗੇ ਉਹਨੂੰ ਅਸੀਂ। ਉਹ ਗੱਦਾਰ ਨੇ, ਸਰਕਾਰਾਂ ਦੇ ਪਿੱਠੂ ਨੇ। ਪਰ ਇਹ ਅੱਠ ਪਿੰਡਾਂ ਦੇ ਵਿੱਚ ਕੋਈ ਵੀ ਐਸਾ ਇਨਸਾਨ ਨਹੀਂ, ਉਹਨੇ ਆਪਣੀ ਇੱਕ ਮੰਜੀ ਜਿੰਨੀ ਵੀ ਥਾਂ ਸਰਕਾਰ ਨੂੰ ਦੇ ਦੇਣੀ, ਨਾ ਅਸੀਂ ਦੇਵਾਂਗੇ। ਉਹਨਾਂ
ਬਿਲਡਿੰਗਾਂ ਦੇ ਵਿੱਚ ਅੱਜ ਕੱਲ੍ਹ ਸਿਕਿਉਰਿਟੀ ਗਾਰਡ ਲੱਗੇ ਹੋਏ ਹਨ। ਸਾਡੇ ਕੋਲ ਇਹ ਚੀਜ਼ ਦੀਆਂ ਪਹਿਲਾਂ ਹੀ ਉਦਾਹਰਨਾਂ ਹਨ ਤੇ ਪੰਜਾਬ ਦੀ ਵਸੋਂ ਜੋ ਵੱਡੇ ਵੱਡੇ ਫਲੈਟ ਤਿਆਰ ਕਰ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਰਾਜਪੁਰਾ ਵਿੱਚ ਪੰਜਾਬ ਸਰਕਾਰ ਦੀ ਪਾਲਿਸੀ ਦਾ ਕੀਤਾ ਗਿਆ ਵਿਰੋਧ। ਕਿਸਾਨਾਂ ਵੱਲੋਂ ਪੰਜਾਬ ਵਿੱਚ ਕੱਢਿਆ ਗਿਆ ਲੈਂਡ ਪੋਲਿੰਗ ਨੀਤੀ ਖਿਲਾਫ ਰੋਸ ਮਾਰਚ। ਲੈਂਡ ਪੋਲਿੰਗ ਪਾਲਿਸੀ ਦੇ ਖਿਲਾਫ ਟਰੈਕਟਰਾਂ ਤੇ ਕਿਸਾਨਾਂ ਦਾ ਰੋਸ ਮਾਰਚ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਬਾਜ ਸਿੰਘ ਜੀ, ਸਰਪੰਚ ਪਿੰਡ ਪਿਲਖਣੀ। ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਇੱਥੇ ਪਹੁੰਚੇ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕਵਰ ਕੀਤਾ ਹੈ, ਜਿਨ੍ਹਾਂ ਨੇ ਸਾਡੀ ਖਬਰ ਪੂਰੇ ਪੰਜਾਬ ਕੀ ਪੂਰੇ ਇੰਡੀਆ 'ਚ ਪਹੁੰਚਾਉਣੀ ਹੈ। ਰਹੀ ਗੱਲ ਲੈਂਡ ਪੂਲਿੰਗ ਦੀ, ਜੋ ਸਰਕਾਰ ਨੇ ਲੈਂਡ ਪੂਲਿੰਗ ਬਣਾਈ ਹੈ, ਇਹ ਲੈਂਡ ਪੂਲਿੰਗ ਨਹੀਂ ਬਣਾਈ, ਇਹ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਤੇ ਕਿਸਾਨ ਨੂੰ ਮਾਰਨ ਵਾਸਤੇ ਬਣਾਈ ਹੈ। ਇਹ ਮਾਰਨ ਦੀ ਰਾਜਨੀਤੀ ਹੈ। ਵੇਖੋ, ਸੰਨ ਸੰਤਾਲੀ ਦੇ ਵਿੱਚੋਂ ਸਾਡੇ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਏ। ਸਾਨੂੰ ਉੱਥੇ ਜਿਹੜੀ ਰੁਪਈਆ ਜ਼ਮੀਨਾਂ ਸਨ, ਪੱਚੀ ਪੈਸੇ ਇੱਥੇ ਆ ਕੇ ਮਿਲੇ। ਸਾਡੇ ਬਜ਼ੁਰਗਾਂ ਨੇ ਜ਼ਮੀਨ ਮੁੱਢ ਪੱਟ ਕੇ ਆਬਾਦ ਕਰਕੇ ਸਾਨੂੰ ਪਾਲਿਆ। ਹੁਣ ਸਾਡਾ ਸਮਾਂ ਆਇਆ ਅੱਗੇ ਆਪਣੇ ਬੱਚੇ ਪਾਲਣ ਦਾ, ਤੇ ਸਾਨੂੰ ਸਰਕਾਰ ਇੱਕ ਜਾੜ ਜਾੜ ਰਹੀ ਹੈ, ਪੰਜਾਬ ਦਾ ਨੁਕਸਾਨ ਕਰ ਰਹੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਜਿੰਨੀ ਛੇਤੀ ਹੋ ਸਕਦੀ ਹੈ ਇਹ ਲੈਂਡ ਪੂਲਿੰਗ ਜਿਹੜੀ ਇਹਨਾਂ ਨੇ ਪਾਲਿਸੀ ਤਿਆਰ ਕੀਤੀ ਹੈ, ਇਹਨੂੰ ਰੱਦ ਕਰਨ, ਚੰਗੇ ਰਹਿਣਗੇ, ਨਹੀਂ ਤੇ ਇਹਨਾਂ ਦਾ ਪਿੰਡਾਂ 'ਚ ਵੜਨਾ ਬਿਲਕੁਲ ਹੀ ਬੰਦ ਹੋ ਜਾਏਗਾ।
ਪ੍ਰਧਾਨ ਸਾਹਿਬ, ਕਿਹੜੇ ਕਿਹੜੇ ਪਿੰਡ ਆਏ ਆ ਜੀ ਲੈਂਡ ਪੂਲਿੰਗ 'ਚ?
ਇਹ ਜੀ ਇਹ ਜਿਹੜੇ ਲੈਂਡ ਪੂਲਿੰਗ ਦੇ ਵਿੱਚ ਪਿੰਡ ਆਏ ਨੇ ਜੀ, ਪਿੰਡ ਖਾਨਪੁਰ, ਪਿੰਡ ਦੇਵੀ ਨਗਰ, ਪਿੰਡ ਅਕਬਰਪੁਰ, ਪਿੰਡ ਉਕਸੀ ਜੱਟਾਂ, ਪਿੰਡ ਭੈਰ, ਭੈਰ ਕਲਾਂ, ਟਕਾਨਸੂ, ਨਿਆਮਤਪੁਰਾ ਤੇ ਪਿੰਡ ਬਿਲਖਣੀ। ਇਹ ਅੱਠ ਨੌ ਪਿੰਡਾਂ ਦੀ ਆਈ ਹੈ।
ਇਹ ਸਾਰੀ ਸਾਰੀ ਜ਼ਮੀਨ ਆ ਗਈ ਇਹਨਾਂ ਦੀ?
ਹਾਂਜੀ, ਸਾਰੀ ਸਾਰੀ ਜ਼ਮੀਨ ਆਈ ਹੈ, ਕੁਝ ਬਚਾ ਸਾਰੇ ਇਕੱਠੇ ਨੇ ਜੀ।
ਸਾਰੇ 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 ਕਿਸਾਨ ਹੈਗੇ?
ਮੈਂ ਤੁਹਾਨੂੰ ਦੱਸ ਵੀ ਦੇਵਾਂ ਮੀਡੀਆ ਰਾਹੀਂ, ਕੋਈ ਵੀ ਇਨਸਾਨ ਦਾ ਕੋਈ ਵੀ ਇਨਸਾਨ ਦਾ ਜ਼ਮੀਰ ਨਹੀਂ ਮਰਿਆ ਹੈਗਾ। ਜਿਵੇਂ ਵੀਰ ਜੀ ਪੁੱਛ ਰਹੇ ਸੀ ਪ੍ਰਧਾਨ ਜੀ ਨੂੰ ਤੇ ਕੁਝ ਕਿਸਾਨਾਂ ਨੇ ਚਿੱਠੀਆਂ ਲਿਖ ਕੇ ਦਿੱਤੀਆਂ ਨੇ, ਉਹ ਕਿਸਾਨ ਨਹੀਂ, ਉਹ ਦੇਸ਼ ਦੇ ਗੱਦਾਰ ਕਹਾਂਗੇ ਉਹਨੂੰ ਅਸੀਂ। ਉਹ ਗੱਦਾਰ ਨੇ, ਸਰਕਾਰਾਂ ਦੇ ਪਿੱਠੂ ਨੇ। ਪਰ ਇਹ ਅੱਠ ਪਿੰਡਾਂ ਦੇ ਵਿੱਚ ਕੋਈ ਵੀ ਐਸਾ ਇਨਸਾਨ ਨਹੀਂ, ਉਹਨੇ ਆਪਣੀ ਇੱਕ ਮੰਜੀ ਜਿੰਨੀ ਵੀ ਥਾਂ ਸਰਕਾਰ ਨੂੰ ਦੇ ਦੇਣੀ, ਨਾ ਅਸੀਂ ਦੇਵਾਂਗੇ। ਉਹਦਾ ਕਾਰਨ ਕੀ ਹੈ? ਇਹ ਇਲਾਕੇ ਦੇ ਵਿੱਚ ਜਿੰਨੇ ਵੀ ਜ਼ਿਮੀਂਦਾਰ ਨੇ, ਕਿਸੇ ਕੋਲ ਅੱਠ ਕਿੱਲੇ ਹੈ, ਕਿਸੇ ਕੋਲ ਸੱਤ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ, ਇਹ ਸਾਰੇ ਹੀ ਜਿੰਨੇ ਵੀ ਕਿਸਾਨ ਨੇ, ਇਹਨਾਂ ਨੇ ਘਰਾਂ ਦੇ ਵਿੱਚ ਡੰਗਰ ਰੱਖੇ ਹੋਏ ਨੇ, ਮੱਝਾਂ ਰੱਖੀਆਂ ਹੋਈਆਂ ਨੇ, ਆਪਣਾ ਗੁਜ਼ਾਰਾ ਕਰ ਰਹੇ ਨੇ। ਇਹ ਜ਼ਮੀਨ ਵਾਹੀਯੋਗ ਹੈ। ਇਸ ਕਰਕੇ ਅਸੀਂ ਦੁਬਾਰਾ ਫੇਰ ਮੀਡੀਆ ਰਾਹੀਂ ਸਰਕਾਰ ਨੂੰ ਚੁਣੌਤੀ ਦੇਣਾ ਚਾਹੁੰਦੇ ਹਾਂ, ਇਹ ਛੇਤੀ ਤੋਂ ਛੇਤੀ ਲੈਂਡ ਪੂਲਿੰਗ ਬੰਦ ਕਰਕੇ ਆਪਣਾ ਮਾੜਾ ਮੋਟਾ ਬਚਾਅ ਕਰ ਲਓ, ਨਹੀਂ ਤੇ ਤੁਹਾਨੂੰ ਲੋਕਾਂ ਦੇ ਪਿੰਡਾਂ 'ਚ ਨਹੀਂ ਵੜਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਵੀ ਤੁਹਾਨੂੰ ਠੇਕਾ ਘੱਟ ਮਿਲੇਗਾ ਜਾਂ ਤੁਸੀਂ ਜ਼ਮੀਨ ਦੇਣੀ ਹੈ, ਦੋਵਾਂ ਦੀ ਗੱਲ, ਤੁਸੀਂ ਕਿਹੜੀ ਗੱਲ ਸਟੈਂਡ ਕਰ ਰਹੇ ਹੋ?
ਬਿਲਕੁਲ ਵੀ ਅਸੀਂ ਜ਼ਮੀਨਾਂ ਨਹੀਂ ਦੇਣੀ। ਜ਼ਮੀਨਾਂ ਰਹਿ ਕਿਹੜੀਆਂ ਗਈਆਂ? ਜ਼ਮੀਨਾਂ ਬਿਲਕੁਲ ਨਹੀਂ ਦੇਣੀਆਂ। ਇੱਕ ਲੱਖ ਏਕੜ ਦੇ ਕਰੀਬ ਇਹਦੇ ਵਿੱਚ ਲੈ ਕੇ ਆ ਰਹੇ ਨੇ ਹੁਣ ਜਿਹੜੀ ਜਿਹੜੀ ਕਹਿਣਾ ਜਾਂਦਾ ਇੱਕ ਲੱਖ ਏਕੜ ਪਹਿਲਾਂ ਇਹਨਾਂ ਜਿਹੜੇ ਹਾਈਵੇ ਬਣ ਕੇ ਉਹਨਾਂ ਲੱਗੀ, ਇੱਕ ਲੱਖ ਏਕੜ ਜਿਹੜਾ ਭਾਰਤ ਵਾਲਾ ਜਾ ਰਿਹਾ, ਉਹ ਪੰਜਾਬ ਦੇ ਪੱਲੇ ਕੀ ਰਹਿ ਗਿਆ? ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਇਹਨੂੰ ਖਤਮ ਕਰਨ ਦੀ ਇਹਨਾਂ ਦੀ ਸਕੀਮ ਆ। ਜੋ ਲੋਕ ਉੱਠ ਖੜੇ ਨੇ, ਜਾਗ ਪਏ ਨੇ, ਬਿਲਕੁਲ ਵੀ ਨਹੀਂ ਹੋਣ ਦੇਣਗੇ। ਜੋ
ਨਹੀਂ, ਇੱਕ ਵਾਰ ਇੱਕ ਵਾਰ ਜੇ ਕਿਸਾਨ ਕਹਿੰਦੇ ਆ ਵੀ ਜਿਹੜੀ ਖੇਤੀ ਹੈਗੀ ਹੈ, ਖੇਤੀਬਾੜੀ ਹੈ, ਇਹ ਘਾਟੇ ਦਾ ਸੌਦਾ ਹੈ।
ਮੈਂ ਕਹਿੰਦਾ ਚਲੋ ਘਾਟਾ ਆਵੇ ਵਾਧਾ ਮੇਰਾ, ਆਪਣੇ ਬੱਚੇ ਦਾ ਭਾਰ ਰਹਿਣਾ ਉਹਦੇ ਉੱਤੇ, ਬੱਚੇ ਦਾ ਭਾਰ ਹੀ ਰਹਿਣਾ ਉਹ।
ਤੁਸੀਂ ਮਤਲਬ ਨਹੀਂ ਜ਼ਮੀਨ ਵੇਚ ਸਕਦਾ, ਅਟਲ ਫੈਸਲਾ।
ਅਟਲ ਫੈਸਲਾ, ਜ਼ਮੀਨ ਨਹੀਂ ਦੇਣੀ, ਜੋ ਮਰਜ਼ੀ ਹੋ ਜਾਵੇ। ਸਾਨੂੰ ਭਾਵੇਂ ਦੋ ਲੱਖ ਵੀ ਕਹਿ ਦੇਵੇ, ਇਹਦੇ ਹੁੰਦੇ ਤਾਂ ਝੂਠ ਨੇ ਸਾਰੇ, ਅਸੀਂ ਜ਼ਮੀਨ ਨਹੀਂ।
ਸੋ ਮੈਂ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਸੀਨੀਅਰ ਮੀਤ ਪ੍ਰਧਾਨ ਬੀਕੇਯੂ ਲੱਖੋਵਾਲ, ਜ਼ਿਲ੍ਹਾ ਪਟਿਆਲਾ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਜੋ ਇਹਨਾਂ ਨੇ ਪੰਜਾਬ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਹੈ, ਜਿੱਥੇ ਜਿੱਥੇ ਜ਼ਮੀਨ ਇਹਨੇ ਡੀਨੋਟੀਫਾਈ ਕੀਤੀ ਹੈ, ਉੱਥੇ ਹਰੇਕ ਜਗ੍ਹਾ ਦੇ ਉੱਪਰ ਅੱਜ ਐਸਕੇਐਮ ਦੇ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ, ਜੋ ਰਾਜਪੁਰੇ ਦੇ ਵਿੱਚ ਅਸੀਂ ਪਟਿਆਲੇ ਜ਼ਿਲ੍ਹੇ ਤੋਂ ਜਿੰਨੇ ਸਾਡੇ ਰਾਜਪੁਰੇ ਦੇ ਵਿੱਚ ਔਰ ਪਰਸਿਆਣਾ ਦੇ ਵਿੱਚ ਦੋ ਜਗ੍ਹਾ ਤੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਰਹੇ ਨੇ, ਉਹਦੇ ਤਹਿਤ ਅਸੀਂ ਰਾਜਪੁਰੇ ਦੇ ਵਿੱਚ ਅੱਜ ਇੱਕ ਵੱਡਾ ਰੋਸ ਮਾਰਚ, ਘੱਟੋ ਘੱਟ ਰਾਜਪੁਰੇ ਦੇ ਨੌ ਪਿੰਡ ਇਸ ਪਾਲਿਸੀ ਦੇ ਅਧੀਨ ਆਉਂਦੇ ਹਨ, ਜੋ ਇੱਕ ਪੋਰਸ਼ ਏਰੀਆ ਦੇ ਵਿੱਚ ਹਨ। ਉਹ ਜ਼ਮੀਨ ਪਹਿਲਾਂ ਹੀ ਸਾਡੀ ਘੱਟੋ ਘੱਟ ਅੱਠ ਕਰੋੜ ਨੌ ਕਰੋੜ ਦਾ ਕਿੱਲਾ ਹੈ। ਇਹ ਪੰਜਾਬ ਸਰਕਾਰ ਉਸ ਨੂੰ ਸਾਡੇ ਕੋਲ ਫ੍ਰੀ ਹੱਥੀ ਹਥਿਆ ਕੇ ਤੇ ਉਹਦੇ ਉੱਤੇ ਉਸਾਰੀ ਕਰਕੇ ਤੇ ਆਪ ਇਹ ਪੈਸੇ ਵਟਣਾ ਚਾਹੁੰਦੀ ਹੈ। ਇਹ ਪੈਸੇ ਵੀ ਕਿਉਂ ਵਟਣਾ ਚਾਹੁੰਦੀ ਹੈ? ਕਿਉਂਕਿ ਪੰਜਾਬ ਸਰਕਾਰ ਦੀਆਂ ਜੇਬਾਂ ਬਿਲਕੁਲ ਖਾਲੀ ਨੇ। ਇਹਨਾਂ ਨੇ ਚਾਰ ਲੱਖ ਕਰੋੜ ਦਾ ਕਰਜ਼ਾ ਜੋ ਪਹਿਲਾਂ ਪੰਜਾਬ ਤੇ ਹੈ, ਪਚਾਸੀ ਸੌ ਕਰੋੜ ਦਾ ਕਰਜ਼ਾ ਇਹਨਾਂ ਨੇ ਹੋਰ ਚੱਕ ਲਿਆ। ਇਹਨਾਂ ਕੋਲ ਇੱਕ ਪੈਸਾ ਆਪਣੀ ਜੇਬ ਦੇ ਵਿੱਚ ਮੁਲਾਜ਼ਮਾਂ ਨੂੰ ਤਨਖਾਹ ਤੱਕ ਦੇਣ ਤੱਕ ਨਹੀਂ ਹੈ। ਇਹ ਕਿਸਾਨਾਂ ਦੀਆਂ ਜ਼ਮੀਨਾਂ ਹਥਿਆ ਕੇ ਜੋ ਇਹਨਾਂ ਨੇ ਵਾਅਦਾ ਕੀਤਾ ਸੀਗਾ, ਸਰਕਾਰ ਲਿਆਉਣ ਦੇ ਸੱਤਾ ਦੇ ਵਿੱਚ ਆਉਣ ਵਾਸਤੇ ਝੂਠੇ ਵਾਅਦੇ ਕੀਤੇ ਸੀ, ਅਸੀਂ ਇੱਕ ਇੱਕ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ। ਇਹ ਕਿਸਾਨਾਂ ਦੀਆਂ ਜ਼ਮੀਨਾਂ ਵੇਚ ਕੇ ਆਪ ਹਥਿਆ ਕੇ ਤੇ ਸਰਕਾਰ ਇਹ ਇੱਕ ਇੱਕ ਹਜ਼ਾਰ ਰੁਪਏ ਦੇ ਲਾਲਚ ਕਰਕੇ ਜੋ ਅਸੀਂ ਵੀ ਇੱਕ ਇੱਕ ਹਜ਼ਾਰ ਰੁਪਏ ਨੂੰ ਦੇ ਦਾਂਗੇ ਤੇ ਦੁਬਾਰੇ ਫਿਰ ਅਸੀਂ ਸੱਤਾ ਦੇ ਵਿੱਚ ਆ ਦਾਂਗੇ। ਇਸ ਇਹਨਾਂ ਦੀਆਂ ਇਹ ਜਿਹੜੀਆਂ ਨਾਕਾਮੀਆਂ ਨੇ, ਇਹਨੂੰ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪੰਜਾਬ ਦਾ ਕਿਸਾਨ ਹੈ ਜੋ ਜਾਗਰੂਕ ਹੈ। ਅਸੀਂ ਆਪਣੀ ਫ੍ਰੀ ਜ਼ਮੀਨ ਦੇ ਕੇ ਸਰਕਾਰ ਨੂੰ ਦੇ ਕੇ ਕਹਿੰਦੇ ਦੋ ਸੌ ਗਜ਼ ਦਾ, ਦੋ ਹਜ਼ਾਰ ਦਾ ਗਜ ਦਾ ਪਲਾਟ ਅਸੀਂ ਤੁਹਾਨੂੰ ਦੇ ਦਿਆਂਗੇ। ਮੈਂ ਛੋਟੀ ਜਿਹੀ ਉਦਾਹਰਨ ਤੁਹਾਨੂੰ ਦੇ ਦਿੰਦਾ, ਚੰਡੀਗੜ੍ਹ ਅਠਾਈ ਹਜ਼ਾਰ ਇੱਕ ਸੌ ਕੁਝ ਏਕੜ ਦੇ ਵਿੱਚ ਚੰਡੀਗੜ੍ਹ ਦਾ ਏਰੀਆ ਫੈਲਿਆ ਹੋਇਆ, ਇੱਕ ਸੌ ਚੌਦਾਂ ਕਿਲੋਮੀਟਰ ਏਰੀਆ ਬਣਦਾ ਉਹਦਾ। ਉਹ ਹਜੇ ਤੱਕ ਵੀ ਡਿਵੈਲਪ ਹੋ ਰਿਹਾ, ਅੰਗਰੇਜ਼ਾਂ ਨੇ ਸਜਾਇਆ ਸੀਗਾ। ਉਸਦੀ ਤਰਜ਼ ਤੇ ਮੋਹਾਲੀ ਜ਼ਿਲ੍ਹਾ ਉਹ ਇੰਨਾ ਜ਼ਿਆਦਾ ਡਿਵੈਲਪ ਹੋ ਰਿਹਾ, ਪਰ ਉਹਦੀਆਂ ਜੋ ਜ਼ਮੀਨਾਂ ਆਈਆਂ, ਲੋਕਾਂ ਨੇ ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਵੇਚੀਆਂ ਦੋ ਹਜ਼ਾਰ ਤੇਰਾਂ ਦੇ ਵਿੱਚ।
ਇਹ ਬਾਦਲ ਸਰਕਾਰ ਨੇ ਉਸ ਟਾਈਮ ਪਾਲਿਸੀ ਲਾਗੂ ਕੀਤੀ ਸੀ, ਜਿਹੜੀ ਇਸ ਤਰ੍ਹਾਂ ਹੀ ਹੁਣ ਚੱਲ ਰਹੀ ਹੈ। ਉਹ ਬਾਦਲ ਸਰਕਾਰ ਨੇ ਕੀਤੀ, ਪਰ ਲੋਕ ਉਸੇ ਬਿਲਡਿੰਗਾਂ ਦੇ ਵਿੱਚ ਅੱਜਕੱਲ ਸਿਕਿਉਰਿਟੀ ਗਾਰਡ ਲੱਗੇ ਹੋਏ ਹਨ। ਸਾਡੇ ਕੋਲ ਇਹ ਚੀਜ਼ ਦੀਆਂ ਪਹਿਲਾਂ ਹੀ ਉਦਾਹਰਨਾਂ ਹਨ। ਤੇ ਪੰਜਾਬ ਦੀ ਵਸੋਂ ਜੋ ਵੱਡੇ ਵੱਡੇ ਫਲੈਟ ਤਿਆਰ ਕਰਕੇ ਗੁਜਰਾਤ ਤੋਂ, ਮਹਾਰਾਸ਼ਟਰ ਤੋਂ ਵੱਡੇ ਕਰੋੜਪਤੀ ਘਰਾਣੇ ਜੋ ਅਡਾਨੀ ਅੰਬਾਨੀਆਂ ਨੂੰ ਇਹ ਜ਼ਮੀਨਾਂ ਦੇ ਕੇ ਸੰਰਕਸ਼ਣ ਕਰਨਾ ਚਾਹੁੰਦੇ ਨੇ, ਤੇ ਇਹ ਸਾਨੂੰ ਉਸੇ ਜ਼ਮੀਨਾਂ ਵਿੱਚ ਸਾਡਾ ਬੰਦਾ ਤਾਂ ਉੱਥੇ ਕੋਈ ਰਹਿ ਨਹੀਂ ਰਿਹਾ। ਪਿੰਡਾਂ ਦੇ ਵਿੱਚ ਲੋਕ ਪਿੰਡਾਂ 'ਚ ਰਹਿ ਰਹੇ ਨੇ। ਇਹ ਪ੍ਰਵਾਸ ਨੂੰ ਉੱਥੇ ਵਸਾ ਕੇ, ਕਿਉਂਕਿ ਜਿੰਨੇ ਵੀ ਪ੍ਰਵਾਸੀ ਨੇ ਸਾਰੇ ਉੱਥੇ ਕਿਰਾਏ ਦੇ ਉੱਪਰ ਰਹਿ ਰਹੇ ਨੇ। ਤੁਸੀਂ ਪਿਛਲੇ ਦਿਨਾਂ 'ਚ ਵੇਖਿਆ ਹੋਣਗੇ, ਮੋਹਾਲੀ ਦੇ ਵਿੱਚ ਉਹ ਬੀੜੀ ਪੀਣ ਤੋਂ ਹੋਇਆ ਤਾਂ ਉਹਨਾਂ ਨੇ ਕੁੱਟ-ਕੁੱਟ ਕੇ ਬੰਦਾ ਹੀ ਮਾਰਤਾ ਸੀਗਾ, ਹਜੇ ਤੱਕ ਉਹ ਬੰਦੇ ਫਰਾਰ ਨੇ। ਪੰਜਾਬ ਦੇ ਵਿੱਚ ਡੀਐਨਏ ਪੰਜਾਬ ਦਾ ਇਹ ਖਤਮ ਕਰਨਾ ਚਾਹੁੰਦੇ ਨੇ ਬਾਹਰੀ ਵਸੋਂ ਲਿਆ ਕੇ, ਕਿਉਂਕਿ ਪੰਜਾਬ ਦੀ ਆਬਾਦੀ ਤਿੰਨ ਕਰੋੜ ਆਬਾਦੀ ਹੈ। ਚੌਵੀ ਹਜ਼ਾਰ ਏਕੜ ਤੁਸੀਂ ਇਕੱਲਾ ਲੁਧਿਆਣੇ ਵਿੱਚ ਹੀ ਰਿਕਵਰ ਕਰਨ ਚਾਹੁੰਦੇ ਹੋ। ਜੇ ਉਹ ਚੌਵੀ ਹਜ਼ਾਰ ਏਕੜ ਦੇ ਵਿੱਚ ਸਾਰੀ ਬਿਲਡਿੰਗ ਲੈਣ ਹੁੰਦੀ ਹੈ ਤਾਂ ਤਿੰਨ ਹਜ਼ਾਰ ਤੋਂ ਸਾਢੇ ਤਿੰਨ ਸੌ ਕਰੋੜ ਬੰਦਾ ਉੱਤੇ ਰਹਿ ਸਕਦਾ ਹੈ, ਤੇ ਪੰਜਾਬ ਤੁਸੀਂ ਸਾਰਾ ਖਾਲੀ ਕਰ ਦਿਓ। ਪੈਂਹਠ ਹਜ਼ਾਰ ਕੁਝ ਕਰੋੜ ਜ਼ਮੀਨ ਤੁਸੀਂ ਸਾਡੀ ਖਰੀਦ ਕੇ, ਖਰੀਦਣੀ ਵੀ ਕੀ ਹੈ, ਫਰੀ ਸਾਡੇ ਤੋਂ ਲੈ ਕੇ ਤੇ ਪੰਜਾਬੀ ਵਸੋਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ। ਇਹ ਪੰਜਾਬ ਦਾ ਕਿਸਾਨ ਕਦੇ ਵੀ ਨਹੀਂ ਹੋਣ ਦੇਗਾ। ਜੇ ਅੱਜ ਤੋਂ ਬਾਅਦ ਇਹ ਸਰਕਾਰ ਦੁਬਾਰੇ ਫਿਰ ਇਦਾਂ ਹੀ ਕੁਝ ਇਦਾਂ ਦਾ ਕੋਈ ਐਕਸ਼ਨ ਪਲਾਨ ਸਾਡੇ ਵੱਲੋਂ ਫਿਰ ਹੋਏਗਾ ਤਾਂ ਅਸੀਂ ਐਸਕੇਐਮ ਦੇ ਨਾਲ ਜੋ ਵੀ ਸਾਡਾ ਫੈਸਲਾ ਹੋਏਗਾ, ਅਸੀਂ ਵੱਡਾ ਇੱਕ ਸੰਘਰਸ਼ ਲੈ ਕੇ ਅਸੀਂ ਵੈਸੇ ਤਿਆਰੀਆਂ ਵਿੱਚ ਆ, ਸਾਡੀਆਂ ਪਿੰਡਾਂ 'ਚ ਮੀਟਿੰਗਾਂ ਚੱਲ ਰਹੀਆਂ ਨੇ। ਜੇ ਸਰਕਾਰ ਮੁੜ ਬਾਜ ਨਹੀਂ ਆਉਂਦੀ ਤਾਂ ਅਸੀਂ ਫਿਰ ਜਾ ਕੇ ਪੂਰਾ ਚੰਡੀਗੜ੍ਹ ਘੇਰਾਂਗੇ।